ਕਹਿਣਾ ਚਾਹੋਗੇ, ਕੀ ਸੁਨੇਹਾ ਪੰਜਾਬੀਆਂ ਦੇ ਨਾਮ?
ਪੰਜਾਬੀਆਂ ਦਾ ਸੁਨੇਹਾ ਬਸ ਇੱਕ ਹੀ ਆ, ਗੁਰੂ ਸਿੱਖੀ ਦੇ ਲੜ ਲੱਗੋ, ਨਸ਼ੇ ਤਿਆਗੋ। ਤੁਹਾਡੇ ਕਰਕੇ ਮੈਂ ਅੱਜ ਇੱਥੇ ਆਇਆ ਹੈਗਾ। ਦੇਖੋ, ਮੈਂ ਗੁਰੂ ਸਿੱਖੀ ਦੇ ਲੜ ਲੱਗ ਰਿਹਾ ਹੈਗਾ, ਤੁਸੀਂ ਵੀ ਇਹ ਕੰਮ ਕਰੋ।
ਇਹ ਸਾਰਾ ਸੰਘਰਸ਼ ਬੜਾ ਵੱਡਾ ਸੀ ਤੁਹਾਨੂੰ ਉੱਥੋਂ।
ਸਿਰਫ ਮੇਰੇ ਪੰਜਾਬੀਆਂ ਦਾ ਸੰਘਰਸ਼ ਆ, ਮੇਰੀ ਸਾਧ ਸੰਗਤ ਦਾ ਸਾਰਾ ਸੰਘਰਸ਼ ਆ, ਜਿਹੜਾ ਮੈਂ ਅੱਜ ਆ ਪਿੰਡ ਦੇ ਵਿੱਚ ਵਾਪਸ ਪਰਤਿਆ ਗੁਰਦੁਆਰੇ ਦੇ ਵਿੱਚ ਆ ਕੇ।
11 ਸਾਲਾਂ ਬਾਅਦ ਬਈ ਹਨਾ ਸੰਤਾਪ ਹੰਢਾ ਕੇ ਅੱਜ ਫੇਰ ਇੱਥੇ ਵਾਪਸ ਹੋ ਗੁਰਦੁਆਰਾ ਸਾਹਿਬ 'ਚ।
ਕੀ ਕੀ ਕਹਿਣਾ ਚਾਹੋਗੇ, ਕਿੰਨਾ ਕਿੰਨਾ ਲੋਕਾਂ ਦਾ ਜ਼ਿਆਦਾ ਸਹਿਯੋਗ ਰਿਹਾ ਜਿਹੜੇ ਹੈਗੇ?
ਸਹਿਯੋਗ ਮੇਰੀ ਸਾਰੀ ਸਾਧ ਸੰਗਤ ਦਾ ਸਹਿਯੋਗ ਰਿਹਾ ਜੀ।
ਜਿਹੜੇ ਦਿਨ ਉੱਥੇ ਬਿਤਾਏ, ਕਹਿੰਦੇ ਬਲਵਿੰਦਰ ਨੇ ਕੀਤਾ ਵੀ ਕੁਛ ਨਹੀਂ ਸੀ, ਫਿਰ ਵੀ ਸਜ਼ਾ ਮਿਲੀ ਹੈਗੀ ਜਿਹੜੀ।
ਜੀ ਦੇਖੋ, ਜਿਹੜਾ ਦਾਣਾ ਪਾਣੀ ਲਿਖਿਆ ਨਾ, ਉਹ ਚੁਗਣਾ ਪੈਂਦਾ ਹੈਗਾ। ਤੇ ਜਿਹੜਾ ਮੇਰੇ ਨਾਲ ਇਹ ਧੱਕਾ ਹੋਇਆ ਹੈਗਾ, ਇਹ ਮੇਰੀ ਕਿਸਮਤ ਵਿੱਚ ਲਿਖਿਆ ਸੀਗਾ। ਸਿਰਫ ਸਾਡੀ ਗੌਰਮੈਂਟ ਕਰਕੇ ਮੈਂ ਇੰਨਾ ਜਲੀਲ ਹੋ ਕੇ ਉੱਥੋਂ ਆ ਰਿਹਾ ਹਾਂ। ਉੱਥੇ ਰੋਜ਼ਗਾਰੀ ਵਾਸਤੇ ਗਿਆ ਸੀ ਤੇ ਜੇਲ੍ਹ ਕੱਟ ਕੇ ਮੈਂ ਆਇਆ।
ਕੀ ਕਹਿਣਾ ਹੈਗਾ, ਜਿਹੜਾ ਤੁਸੀਂ ਪੈਸੇ ਵੀ ਪੇ ਕੀਤੇ ਨੂੰ ਕਾਫੀ ਟਾਈਮ ਹੋ ਗਿਆ ਸੀ, ਇੰਨਾ ਟਾਈਮ ਲੱਗ ਗਿਆ ਹੈਗਾ।
ਸਾਲ 4 ਮਹੀਨੇ।
ਇੰਨਾ ਲੇਟ ਕਿਉਂ ਹੋਈ, ਕੀ ਕਹਿਣਾ?
ਨਹੀਂ ਵੀਰ ਜੀ, ਉਹ ਸਾਡੀ ਸਿਰਫ ਇੱਕ ਉੱਥੇ ਕੋਈ ਕਾਗਜ਼ ਕਾਰਵਾਈ ਕੁਛ ਵੀ ਨਹੀਂ ਹੋਈ। ਅੰਬੈਸੀ ਵੱਲੋਂ ਕੋਈ ਵੀ ਕੁਛ ਵੀ ਨਹੀਂ।
ਜਦੋਂ ਪਹਿਲਾਂ ਬਲਵਿੰਦਰ ਕੇਸ ਚੱਲਦਾ ਸੀਗਾ, ਜਦੋਂ ਤੁਸੀਂ ਕਹਿੰਦੇ ਸੀ ਆਪਦੇ ਆਪ ਨੂੰ ਤੁਸੀਂ ਬੇਕਸੂਰ ਸਾਬਤ ਵੀ ਕਰ ਸਕਦੇ ਸੀ, ਉਦੋਂ ਸਰਕਾਰ ਨੇ ਕਿਤੇ ਸਾਥ ਦਿੱਤਾ ਇੱਥੋਂ ਦੀਆਂ ਸਰਕਾਰਾਂ?
ਕੋਈ ਕੁਛ, ਮੇਰਾ ਕੋਈ ਸਾਥ ਨਹੀਂ ਦਿੱਤਾ ਵੀਰ ਜੀ।
ਹੁਣ ਜਿਹਦਾ
ਉਹਨਾਂ ਨੇ 4 ਸਾਲ ਮੈਨੂੰ ਲਾਰੇ ਦੇ ਵਿੱਚ ਰੱਖਿਆ, ਅਸੀਂ ਕੇਸ ਲੜ ਰਹੇ ਹਾਂ, ਪਰ ਉਹਨਾਂ ਨੇ ਲਾਸਟ ਦੇ ਵਿੱਚ ਆ ਕੇ ਉਹੀ 1 ਮਿਲੀਅਨ ਦੀ ਡਿਮਾਂਡ ਕੀਤੀ, ਕਹਿੰਦੇ 1 ਮਿਲੀਅਨ ਦੇਣਾ ਪੈਣਾ ਵਾ।
ਇੰਨੇ ਲੰਮੇ ਸਮੇਂ ਬਾਅਦ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਮੈਨੂੰ ਵੀਰ ਜੀ, ਮੇਰਾ ਨਵਾਂ ਜਨਮ ਧਰਤੀ ਦੇ ਵਿੱਚ ਹੋ ਗਿਆ।
ਮਾਂ ਦਾ ਵੀ ਵਿਛੋੜਾ ਹੋ ਗਿਆ, ਉਹ ਵੀ ਉਡੀਕਦੀ ਤੁਰ ਗਈ।
ਪਿਓ ਦਾ ਵਿਛੋੜਾ ਹੋ ਗਿਆ ਗਾ, ਪਰ ਮੈਂ ਇਹ ਨਵਾਂ ਜਨਮ ਇੱਕ ਵਾਰੀ ਫਿਰ ਧਰਤੀ ਤੇ ਲਿਆ ਲਿਆ ਵੀਰ ਜੀ।
ਬਲਵਿੰਦਰ, ਅੱਜ ਵੀ ਨੌਜਵਾਨ ਜਿਹੜੇ ਹੈਗੇ ਉਹ ਖਿੱਚ ਕਰਦੇ ਬਾਹਰ ਜਾਣਾ ਹੈਗਾ, ਇੱਥੇ ਦੇ ਕਾਰਨ ਕੀ ਲੱਗਦੇ ਆ, ਉੱਥੇ ਜਾਂਦੇ ਕਿਉਂ ਨੌਜਵਾਨ ਤੇ ਉੱਥੇ ਹੁੰਦਾ ਕੀ ਆ, ਆਖਰ ਹਾਲਾਤ ਕੀ ਹੈਗੇ?
ਜੀ, ਜੇ ਮਿਹਨਤ ਆਪਣੇ ਇੱਥੇ ਪੰਜਾਬ ਦੇ ਵਿੱਚ ਕਰਨ, ਮੈਂ ਤਾਂ ਇਹੀ ਦੇਖਿਆ, ਦੇਖੋ ਮੈਂ ਵੀ ਬਾਰ-ਬਾਰ ਕਰਦਾ ਬਾਹਰ ਗਿਆ ਸੀਗਾ, ਫਿਰ ਮੁੜ ਕੇ ਇੱਥੇ ਆਇਆ ਗਾ।
ਫੋਟੋਆਂ ਦਾ ਸਰੂਪ ਦੇਖ ਲਈਏ ਬਾਈ ਜੀ, ਉਹ ਹੋਰ
ਸਾਡੀ ਸਰਕਾਰ ਕੋਈ ਰੁਜ਼ਗਾਰ ਇੱਥੇ ਨੌਜਵਾਨਾਂ ਵਾਸਤੇ ਖੋਲ੍ਹੇ। ਹੁਣ ਕੱਲ੍ਹ ਮੈਂ ਦਿੱਲੀ ਏਅਰਪੋਰਟ ਦੇ ਉੱਤੇ ਉਤਰਿਆ ਗਾ, ਉੱਥੇ ਦੇਖਿਆ ਸਾਰਾ ਟੋਟਲੀ ਹਰਿਆਣਾ, ਯੂਪੀ, ਬਿਹਾਰ, ਕਲਕੱਤਾ, ਸਾਰਾ ਉੱਥੇ ਕੰਮ ਕਰ ਰਹੇ ਨੇ ਤੇ ਸਾਡੇ ਪੰਜਾਬੀਆਂ ਵਾਸਤੇ ਕੀ ਰੁਜ਼ਗਾਰ ਦਿੱਤਾ ਹੈਗਾ ਸਾਡੀ ਸਰਕਾਰ ਨੇ? ਕੱਲ੍ਹ ਸਿਰਫ ਮੈਂ ਦੇਖਿਆ ਡਿਊਟੀ ਦੇ ਵਿੱਚ ਸਿਰਫ ਦੋ ਪੰਜਾਬੀ ਮੈਨੂੰ ਮਿਲੇ ਆ।
ਟੋਟਲ ਜਿੰਨਾ ਵੀ ਆ ਉੱਥੇ ਹਰਿਆਣਾ, ਯੂਪੀ ਆ, ਬਿਹਾਰ ਆ।
ਜਦੋਂ ਬਲਵਿੰਦਰ ਜੀ ਤੁਹਾਡੇ ਨਾਲ
ਜੇ ਇੰਨਾ ਰੁਜ਼ਗਾਰ ਸਾਨੂੰ ਇੱਥੇ ਮਿਲੇ ਤਾਂ ਅਸੀਂ ਕੀ ਲੈਣਾ ਬਾਹਰ ਜਾ ਕੇ?
ਇੱਕ ਸਰੂਪ ਉਹ ਵੀ ਸੀ ਬਲਵਿੰਦਰ ਦਾ, ਜਦੋਂ ਫੋਟੋਆਂ ਸਾਹਮਣੇ ਆਈਆਂ ਕਿ ਬਲਵਿੰਦਰ ਜੇਲ੍ਹ 'ਚ ਆ ਜਾਂ ਕਿਸ ਤਰ੍ਹਾਂ, ਇੱਕ ਸਰੂਪ ਅੱਜ ਹੈਗਾ, ਕਿਵੇਂ ਇਹ ਸਾਰਾ ਫਰਕ ਪਿਆ ਹੈਗਾ ਜਾਂ ਕਿਸ ਤਰ੍ਹਾਂ ਅੱਜ?
ਬਸ ਇਹ ਮੇਰਾ ਸਾਰਾ ਫਰਕ ਪਾਉਣ ਵਾਲੇ ਮੇਰਾ ਵਾਹਿਗੁਰੂ, ਮੇਰੀ ਸਾਧ ਸੰਗਤ। ਦੇਖੋ, ਮੈਂ ਇੱਕ ਉਮੀਦ ਰੱਖੀ ਸੀ ਕਿ ਮੈਂ ਆਪਣੇ ਪੰਜਾਬ ਵਾਪਸ ਜਾਵਾਂ, ਆਪਣੇ ਦੀਨ ਦੇ ਵਿੱਚ ਜਾਵਾਂ, ਸਿੱਖਾਂ ਜਿੱਥੇ ਮੈਂ ਜੰਮਿਆ ਉੱਥੇ ਮੈਂ ਜਾਵਾਂ, ਮੈਂ ਇੱਥੇ ਆ ਕੇ ਉਹ ਬਚਨਾਂ ਨੂੰ ਪੂਰਾ ਕਰਾਂ।
ਜੇਲ੍ਹ 'ਚ ਬਹੁਤ ਉਹ ਦਿਨਾਂ ਨੂੰ ਕਿਵੇਂ ਦੇਖਦੇ ਹੋ, ਜ਼ਿੰਦਗੀ ਦੇ ਉਹ ਜਿੰਨੇ ਸਾਲ ਲੰਘ ਗਏ ਉੱਥੇ?
ਨਹੀਂ ਭੁੱਲਦੇ, ਉਹ ਦਿਨ ਨਹੀਂ ਭੁੱਲਦੇ। ਉੱਥੇ ਜਿਹੜੀਆਂ ਕਸ਼ਟ ਝੱਲੇ ਨੇ ਉਹ ਦਿਨ ਕਦੇ ਵੀ ਨਹੀਂ ਭੁੱਲਦੇ।
ਕਿੰਨੀਆਂ ਕੁ ਔਖਾਈਆਂ ਦਾ ਸਾਹਮਣਾ ਕੀਤਾ ਜੀ ਉੱਥੇ?
ਬਹੁਤ ਔਖਾਈਆਂ ਦਾ ਸਾਹਮਣਾ ਕੀਤਾ। ਸਭ ਤੋਂ ਵੱਡਾ ਔਖਾ ਇਹ ਸੀਗਾ ਵੀ ਮੈਂ ਗੈਰ ਮੁਸਲਮਾਨ ਉੱਥੇ ਫਸਿਆ ਹੋਇਆ ਸੀਗਾ। ਹਰ ਇੱਕ ਬੰਦਾ ਉੱਥੇ ਸਟੈਪ ਚੱਕਦਾ ਸੀਗਾ।
ਕੋਈ ਧਰਮ ਤਬਦੀਲ ਕਰਨ ਨੂੰ ਵੀ ਕਹਿੰਦੇ ਸੀਗੇ ਜੀ?
ਬਹੁਤ ਕਿਹਾ ਵੀਰ ਜੀ, ਬਹੁਤ ਕਿਹਾ ਉਹਨਾਂ ਨੇ, ਬਹੁਤ ਕਿਹਾ, ਕਹਿੰਦੇ ਅਸੀਂ ਤੁਹਾਡੀ ਹੈਲਪ ਕਰਦੇ ਹਾਂ। ਮੈਂ 5.5 ਸਾਲ ਤੱਕ ਮੈਂ ਲੜਦਾ ਰਿਹਾ, ਮੇਰਾ ਅੱਜ ਕੇਸ ਖਤਮ ਹੁੰਦਾ। ਲਾਸਟ ਵਿੱਚ ਜਦੋਂ ਸਾਰਾ ਕੁਝ ਖਤਮ ਹੋ ਗਿਆ, ਉਸ ਤੋਂ ਬਾਅਦ ਮੈਂ ਹੈਲਪ
ਜਦੋਂ ਤੁਸੀਂ ਜੇਲ੍ਹ 'ਚ ਸੀ ਉਦੋਂ ਕੋਈ ਉਮੀਦ ਸੀ ਇੱਧਰ ਵਾਪਸ ਆਉਣ ਦੀ?
ਮੈਨੂੰ ਕੋਈ ਉਮੀਦ ਨਹੀਂ ਸੀ। ਜਿਹੜਾ ਮੇਰਾ ਕੇਸ ਸੀਗਾ ਇਜਿਪਟ ਦੇ ਨਾਲ ਮੇਰਾ ਕੇਸ ਹੋਇਆ ਹੈਗਾ, ਦੂਜੀ ਕੰਟਰੀ ਦੇ ਨਾਲ, ਕੋਈ ਉਮੀਦ ਨਹੀਂ ਸੀ, ਕਿਉਂਕਿ ਉਹ ਉਧਰ ਕਹਿੰਦੇ ਆ, ਤੁਸੀਂ ਸੁਣਿਆ ਹੋਣਾ ਫਰੌਨ।
ਹਾਂਜੀ।
ਫਰੌਨ ਨੂੰ ਸਮੁੰਦਰ ਨੇ ਨਹੀਂ ਝੱਲਿਆ ਸੀਗਾ ਤੇ ਉਹ ਲੋਕਾਂ ਨੇ ਸਾਨੂੰ ਕੀ ਝੱਲਣਾ ਸੀ। ਉਹਨਾਂ ਦਿਲਾਂ ਦੇ ਵਿੱਚ ਸਿਰਫ ਪੈਸਾ ਹੀ, ਹੋਰ ਕੁਝ ਨਹੀਂ।
ਪੰਜਾਬੀਆਂ ਦੇ ਨਾਂ ਆਖਰ ਤੇ ਕੀ ਕਹੋਗੇ ਜਿੰਨੇ ਪੰਜਾਬੀਆਂ ਨੇ ਮਦਦ ਕੀਤੀ ਹੈ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਪੰਜਾਬੀਆਂ ਦਾ ਜੀ, ਜਿਨ੍ਹਾਂ ਨੇ ਮੈਨੂੰ, ਦੇਖੋ ਮੈਂ ਜਿਉਂਦਾ ਆਇਆ, ਮੈਂ ਇੱਕ ਉਮੀਦ ਰੱਖੀ ਸੀ ਜੇ ਮੇਰਾ ਸਿਰ ਵੀ ਕਲਮ ਹੋ ਜਾਂਦਾ ਹੈਗਾ, ਸਿਰਫ ਮੇਰੀ ਜਿਹੜੀ ਡੈੱਡ ਬੋਡੀ ਹੈ ਪੰਜਾਬ 'ਚ ਪਹੁੰਚਾ ਦਿਓ। ਪਰ ਸਾਰੇ ਮੇਰੇ ਵੀਰ ਪੱਤਰਕਾਰਾਂ ਨੇ, ਸਾਧ ਸੰਗਤ ਨੇ ਮੇਰਾ ਸਾਥ ਦਿੱਤਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ।